ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਕੁਨ। ਸਵਾਗਤ ਹੈ ਤੁਹਾਡਾ Savera OTT Punjabi ਦੇ ਵਿੱਚ। Savera OTT Punjabi ਦੇ ਵਿੱਚ ਅਸੀਂ ਉਹਨਾਂ ਫਿਲਮਾਂ ਦਾ ਜ਼ਿਕਰ ਕਰਦੇ ਹਾਂ ਜੋ ਫਿਲਮਾਂ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀਆਂ ਹੁੰਦੀਆਂ ਨੇ ਤੇ ਫਿਰ ਉਹਨਾਂ ਨੂੰ OTT platform ਤੇ ਰਿਲੀਜ਼ ਕੀਤਾ ਜਾਂਦਾ। ਸੋ ਅੱਜ ਜਿਸ ਫਿਲਮ ਬਾਰੇ ਗੱਲ ਕਰਨੀ ਹੈ, ਉਹ ਪਹਿਲਾਂ ਹੀ ਬਣ ਚੁੱਕੀ ਫਿਲਮ ਦਾ ਤੀਸਰਾ ਭਾਗ ਹੈ, ਯਾਨੀ ਸੀਕੁਅਲ ਹੈ। ਗਾਂਧੀ ਫਿਲਮ ਦੀ ਮੈਂ ਗੱਲ ਕਰੂੰਗੀ, Gandhi 3 ਦੀ, ਜੋ ਕਿ OTT platform Chaupal ਤੇ ਤੁਸੀਂ ਵੇਖ ਸਕਦੇ ਹੋ। ਪਹਿਲੀ ਫਿਲਮ ਤੇ ਇਸ ਦਾ ਦੂਸਰਾ ਭਾਗ ਵੀ ਬੇਹੱਦ ਪਸੰਦ ਕੀਤਾ ਗਿਆ ਸੀਗਾ ਦਰਸ਼ਕਾਂ ਦੇ ਵੱਲੋਂ। ਜਦ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮਾਂ ਰਿਲੀਜ਼ ਹੋਈਆਂ ਸੀਗੀਆਂ ਤਾਂ dev kharoud ਦੇ ਜਿਹੜੇ ਫੈਨਸ ਨੇ ਉਹ ਹੁਮ ਹੁਮਾ ਕੇ ਸਿਨੇਮਾ ਘਰਾਂ ਦੇ ਵਿੱਚ ਪਹੁੰਚੇ ਸੀਗੇ, ਤਾਂ ਬੇਹੱਦ ਪਸੰਦ ਇਹ ਫਿਲਮ ਜਿਹੜੀ ਕੀਤੀ ਗਈ ਸੀਗੀ, ਚਾਹੇ ਉਸ ਦਾ ਪਹਿਲਾ ਪਾਰਟ ਹੋਏ, ਚਾਹੇ ਦੂਸਰਾ ਹੋਏ, ਚਾਹੇ ਤੀਸਰਾ ਹੋਏ। ਤੇ ਹੁਣ Gandhi 3, ਜਿਸ ਦਾ ਆਲਰੇਡੀ ਸੀਕੁਅਲਸ ਦੋ ਬਣ ਚੁੱਕੇ ਨੇ, ਹੁਣ OTT platform Chaupal ਤੇ ਤੁਸੀਂ ਵੇਖ ਸਕਦੇ ਹੋ। ਜੇਕਰ ਇਸ ਕਹਾਣੀ ਦੇ ਪਲਾਟ ਦੀ ਗੱਲ ਕਰਦੇ ਹਾਂ ਤੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਕਹਾਣੀ ਨੂੰ ਦਿਖਾਇਆ ਗਿਆ ਹੈ ਕਿਸ ਤਰੀਕੇ ਦੇ ਨਾਲ, ਔਰ ਗੈਰੀ ਨਾਮਕ ਇੱਕ ਮੁੰਡਾ ਜਿਹੜਾ ਉਹ ਰੋਬਿਨ ਹੁੱਡ ਤੇ ਗਾਂਧੀ ਨੂੰ ਪੰਜਾਬ ਦੇ ਵਿੱਚ ਬੁਲਾਉਂਦਾ, ਜਿਸ ਤੋਂ ਬਾਅਦ ਉਹ ਗਾਂਧੀ ਦੀ ਸੱਚੀ ਕਹਾਣੀ ਜਿਹੜੀ ਹੈ ਉਸ ਦੇ ਬਾਰੇ ਸਾਰੀਆਂ ਚੀਜ਼ਾਂ ਜਾਣਦਾ ਹੈ ਤੇ ਫਿਰ ਕਿਵੇਂ ਉਹ ਆਪਣੀ ਜ਼ਿੰਦਗੀ ਇੱਕ ਵੱਖਰੇ ਤਰੀਕੇ ਦੇ ਨਾਲ ਬਦਲ ਦਿੰਦਾ ਹੈ, ਕਿਵੇਂ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ ਗਾਂਧੀ ਦੀ ਕਹਾਣੀ ਜਾਣਨ ਤੋਂ ਬਾਅਦ। ਇਹ ਸਭ ਕੁਝ ਬਹੁਤ ਸਾਰੇ ਲੋਕਾਂ ਨੇ ਫਿਲਮ ਦੇ ਵਿੱਚ ਵੇਖ ਲਿਆ ਹੋਵੇਗਾ, ਪਰ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਵੇਖਿਆ ਉਹਨਾਂ ਦੇ ਲਈ ਇੱਕ ਅੱਛਾ ਆਪਸ਼ਨ ਹੈ ਕਿ OTT platform ਤੇ ਜਾ ਕੇ ਤੁਸੀਂ ਇਹ ਫਿਲਮ ਵੇਖ ਸਕਦੇ ਹੋ ਔਰ ਕੀ ਟਵਿਸਟ ਕਹਾਣੀ ਦੇ ਵਿੱਚ ਆਉਂਦਾ ਹੈ ਉਹ ਵੀ ਤੁਸੀਂ OTT platform ਤੇ ਜਾ ਕੇ ਵੇਖ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ Gandhi 3 film ਦੀ ਸਟਾਰ ਕਾਸਟ ਦੀ। dev kharoud ਮੇਨ ਲੀਡ ਤੇ ਨਜ਼ਰ ਆਏ ਸੀਗੇ, ਅਦਿੱਤੀ ਆਰਿਆ ਇਸ ਫਿਲਮ ਦੇ ਵਿੱਚ ਹੈ, ਜਿਮੀ ਸ਼ਰਮਾ ਨੇ, ਰੁਪਿੰਦਰ ਰੂਪੀ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ, ਦਕਸ਼ਜੀਤ ਸਿੰਘ, ਲੱਕੀ ਧਾਲੀਵਾਲ, ਅੰਕਿਤਾ ਸੈਲੀ, ਇੰਦਰ ਬਾਜਵਾ, ਨਵਦੀਪ ਕਲੇਰ, ਤਰਸੇਮ ਪੌਲ ਤੇ ਕਰਮਜੀਤ ਬਰਾੜ। ਇਹ ਜਿਹੜੀ ਇਸ ਫਿਲਮ ਦੀ ਸਟਾਰ ਕਾਸਟ ਹੈ ਇਸ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਉਣ ਵਾਲੀ ਹੈ। ਔਰ dev kharoud ਦੀ ਫੈਨ ਫੋਲੋਇੰਗ ਜਿਹੜੀ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਇਹ ਇੱਕ ਅਜਿਹਾ ਪ੍ਰੋਜੈਕਟ ਹੈ dev kharoud ਦੀ ਜ਼ਿੰਦਗੀ ਦੇ ਵਿੱਚ ਜਿਸਨੇ ਫੈਨ ਫੋਲੋਇੰਗ ਨੂੰ ਇੱਕ ਟਾਈਮ ਪੀਕ ਤੇ ਪਹੁੰਚਾ ਦਿੱਤਾ ਸੀਗਾ। ਸੋ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਫਿਲਮ ਨੂੰ ਜਿਹੜਾ ਪਸੰਦ ਕੀਤਾ ਗਿਆ ਸੀਗਾ, ਸਿਨੇਮਾ ਘਰਾਂ ਦੇ ਵਿੱਚ ਲੋਕੀ ਹੁਮ ਹੁਮਾ ਕੇ ਪਹੁੰਚੇ ਸੀਗੇ। ਇੱਕ ਅੱਛੀ ਫਿਲਮ ਜਿਹੜੀ ਹੈ Gandhi 3, ਸੋ ਦਰਸ਼ਕਾਂ ਦੇ ਵੱਲੋਂ ਬੇਹੱਦ ਪਸੰਦ ਇਸ ਫਿਲਮ ਨੂੰ ਸਿਨੇਮਾ ਘਰਾਂ ਦੇ ਵਿੱਚ ਵੀ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ OTT platform ਤੇ ਵੀ ਬੇਹੱਦ ਪਸੰਦ ਕੀਤਾ ਜਾ ਰਿਹਾ। ਸੋ ਜੇਕਰ ਤੁਸੀਂ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਵੇਖੀ ਹੈ ਤੇ ਹੁਣ ਤੁਹਾਡੇ ਕੋਲ ਇੱਕ ਅੱਛਾ ਆਪਸ਼ਨ ਹੈ ਕਿ ਤੁਸੀਂ ਘਰ ਬੈਠੇ ਹੀ ਆਪਣੇ ਪਰਿਵਾਰ ਦੇ ਨਾਲ OTT platform Chaupal ਤੇ ਜਿਹੜੀ ਇਹ ਫਿਲਮ ਹੈ ਉਹ ਵੇਖ ਸਕਦੇ ਹੋ।